ਹੈ ਸਰ, ਫਿਰੋਜ਼ਪੁਰ ਦੀ ਕੀ ਸੁਰੱਖਿਆ ਹੈ ਤੇ ਫਿਰੋਜ਼ਪੁਰ 'ਚ ਤਾਂ ਹਾਲੇ ਆਇਆ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਹਜੇ ਤੱਕ ਤਾਂ ਆਪਣਾ ਜਿਹੜਾ ਜ਼ਿਲ੍ਹਾ ਹੈਗਾ ਸੇਫ ਹੈ। ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਹਾਂ, ਜਿਹਦੇ ਲਈ ਅਸੀਂ ਇੱਕ ਤਾਂ ਜਿਹੜੇ ਪੋਲਟਰੀ ਫਾਰਮ ਹੈ ਕਮਰਸ਼ੀਅਲ ਉਹਨਾਂ ਤੋਂ, ਤੇ ਇੱਕ ਜਿਹੜੇ ਬੈਕਯਾਰਡ ਪੋਲਟਰੀ ਜਿਨ੍ਹਾਂ ਨੇ ਘਰਾਂ ਦੇ ਵਿੱਚ ਪੰਜ ਸੌ ਤਾਈਂ ਜਿਹੜੀਆਂ ਮੁਰਗੀਆਂ ਵਗੈਰਾ ਰੱਖੀਆਂ ਹੋਈਆਂ, ਅਸੀਂ ਉਹਨਾਂ ਦੇ ਜਿਹੜੇ ਹੈਗੇ ਆ ਸਵੈਬ ਹੈ, ਜਿਹੜੇ ਫਰੈਂਜੀਅਲ ਸਵੈਬ ਹੈ ਤੇ ਜਿਹੜੇ ਬਲੱਡ ਸੈਂਪਲ ਆ ਉਹ ਲੈ ਰਹੇ ਆ ਤੇ ਰੈਗੂਲਰਲੀ ਉਹਨੂੰ ਆਰ ਡੀ ਡੀ ਐਲ, ਜਿਹੜੀ ਸਾਡੀ ਰੀਜਨਲ ਡਿਜ਼ੀਜ਼ ਡਾਇਗਨੋਸ ਲੈਬੋਰਟਰੀ ਹੈ ਜਲੰਧਰ, ਉਹਨੂੰ ਮੋਨੀਟਰਿੰਗ ਲਈ ਭੇਜ ਰਹੇ ਆ। ਇਸ ਤੋਂ ਇਲਾਵਾ ਕਿਉਂਕਿ ਆਪਣਾ ਤੁਹਾਨੂੰ ਪਤਾ ਵਾ ਵੀ ਏਰੀਏ ਦੇ ਵਿੱਚ ਜਿਹੜਾ ਹੈਗਾ ਹਰੀਕੇ ਵੈਟਲੈਂਡ ਪੈਂਦੀ ਹੈਗੀ ਆ ਤੇ ਉੱਥੇ ਜਿਹੜੇ ਆ ਪ੍ਰਵਾਸੀ ਪੰਛੀ ਆਉਂਦੇ ਆ, ਉਹਨਾਂ ਤੋਂ ਹੀ ਜ਼ਿਆਦਾ ਬਰਡ ਫਲੂ ਦਾ ਜਿਹੜਾ ਖਤਰਾ ਹੁੰਦਾ ਵਾ। ਅਸੀਂ ਉਹਨਾਂ ਦੀਆਂ ਵੀ ਜਿਹੜੀਆਂ ਰੈਗੂਲਰਲੀ ਬਿੱਠਾਂ ਹੈਗੀਆਂ ਵਾ, ਜਿਹੜੀਆਂ ਉਸ ਏਰੀਏ ਦੇ ਵਿੱਚ ਹੁੰਦੀਆਂ ਵਾ, ਉਹ ਬਿੱਠਾਂ ਵੀ ਅਸੀਂ ਰੈਗੂਲਰਲੀ ਜਿਹੜੀਆਂ ਉਹਨੂੰ ਭੇਜ ਰਹੇ ਲੈਬੋਰਟਰੀ ਦੇ ਵਿੱਚ ਚੈੱਕ ਹੋਣ ਨੂੰ, ਵੀ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਪਣੇ ਕੁਛ ਇੱਧਰ ਪ੍ਰੋਬਲਮ ਹੈਗੀ ਤਾਂ ਉਹਦਾ ਜਿਹੜਾ ਹੱਲ ਕੀਤਾ ਜਾ ਸਕੇ। ਬਸ ਹਜੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਇੱਦਾਂ ਦੀ ਕੋਈ ਵੀ ਜਿਹੜੀ ਬਿਮਾਰੀ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਹੈਗਾ ਤੇ ਸਾਰਾ ਕੁਛ ਹਜੇ ਤੱਕ ਠੀਕ ਹੈ। ਬਾਕੀ ਇਹਦਾ ਕੋਈ ਜਿਹੜਾ ਬਸ ਇੰਨਾ।
ਸਰ, ਇਹਦੀ ਚੈਕਿੰਗ ਨਿਰੰਤਰ ਅ, ਚ- ਜਾਰੀ ਰਹੇਗੀ ਸਰ?
ਹਾਂ, ਚੈਕਿੰਗ ਤਾਂ ਜਿਹੜੀ ਇਹ ਸਾਡੀ ਵੈਸੇ ਵੀ ਮੋਨੀਟਰਿੰਗ ਜਿਹੜੀ ਹੈਗੀ ਆ, ਜਿੱਦਾਂ ਇਹਦਾ ਜ਼ਿਆਦਾ ਖਤਰਾ ਜਿਹੜਾ ਹੈਗਾ ਆਪਣੇ ਏਰੀਆ ਦੇ ਵਿੱਚ ਜਿਹੜੇ ਪ੍ਰਵਾਸੀ ਪੰਛੀ ਆਉਂਦੇ ਹੈਗੇ ਆ ਸਾਈਬੇਰੀਆ ਵਗੈਰਾ ਤੋਂ, ਉਹਨਾਂ ਦੇ ਉਹ ਕੈਰੀਅਰ ਹੁੰਦੇ ਜ਼ਿਆਦਾਤਰ, ਉਹਨਾਂ ਤੋਂ ਜ਼ਿਆਦਾ ਹੁੰਦਾ।
ਜੀ ਜੀ।
ਉਹਦੀ ਤਾਂ ਸਾਡੀ ਜਿਹੜੀ ਚੈਕਿੰਗ ਜਿਹੜੀ ਹੈਗੀ, ਅਸੀਂ ਜਨਵਰੀ, ਫਰਵਰੀ ਤੇ ਮਾਰਚ ਤਿੰਨ ਮਹੀਨੇ ਜਿਹੜੀਆਂ ਉਹਦੀਆਂ ਬਿੱਠਾਂ ਜਿਹੜੀਆਂ ਰੈਗੂਲਰਲੀ ਲੈ ਕੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਭੇਜਦੀਆਂ ਰਹਿੰਦੀਆਂ ਚੈੱਕ ਕਰਨ ਦੇ ਲਈ। ਤੇ ਆ ਹੁਣ ਜਦੋਂ ਮਤਲਬ ਕਿ ਸਾਨੂੰ ਅਲਰਟ ਆਇਆ ਤੇ ਹੁਣ ਅਸੀਂ ਜਿਹੜੇ ਆਹ ਘਰੇਲੂ ਜਿਹੜੇ ਲੋਕੀ ਰੱਖਦੇ ਹੈਗੇ ਆ ਆਪਣੀਆਂ ਬੈਕਯਾਰਡ ਪੋਲਟਰੀ ਹੈ ਜਾਂ ਕਮਰਸ਼ੀਅਲ ਪੋਲਟਰੀ ਫਾਰਮ ਹੈ, ਉਹਨਾਂ ਤੋਂ ਅਸੀਂ ਸਾਰੇ ਸੈਂਪਲ ਜਿਹੜੇ ਆ ਲੈ ਕੇ ਬਲੱਡ ਦੇ ਤੇ ਲਰੈਂਜੀਅਲ ਸਵੈਬ, ਫਰੈਂਜੀਅਲ ਸਵੈਬ ਜਿਹੜੀ ਹੈਗੀ ਮਤਲਬ ਕਿ ਲੈ ਕੇ ਤੇ ਉਹ ਭੇਜਦੇ ਆ ਰੈਗੂਲਰਲੀ ਅਸੀਂ ਚੈੱਕ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਇਹੀ ਹੈ ਗੱਲ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਪੈਨਿਕ ਨਹੀਂ ਹੋਣ ਦੀ ਲੋੜ ਨਹੀਂ ਕੋਈ। ਇਹਦਾ ਮਤਲਬ ਕਿ ਵੀ ਐਵੇਂ ਆਪਾਂ ਡਰੋਂ ਆਪਾਂ ਅੰਡੇ ਤੇ ਮੀਟ ਵਗੈਰਾ ਖਾਣਾ ਬੰਦ ਕਰ ਦਈਏ, ਕੋਈ ਏਡੀ ਗੱਲ ਨਹੀਂ ਹੈਗੀ। ਕਮਰਸ਼ੀਅਲੀ ਇਹ ਸਭ ਕੁਝ ਸੇਫ ਹੈ ਚੀਜ਼, ਇੱਦਾਂ ਦੀ ਕੋਈ ਗੱਲ ਨਹੀਂ।